ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਧਾਰੀਵਾਲ ਤੋਂ ਆ ਰਹੀ ਹੈ। ਸ਼ਹਿਰ ਧਾਰੀਵਾਲ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੱਖ-ਵੱਖ ਥਾਵਾਂ ਤੇ ਕੂੜੇ ਦੇ ਵੱਡੇ ਢੇਰ ਲੱਗੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਗੰਦੀ ਬਦਬੂ ਲਗਾਤਾਰ ਫੈਲਣੀ ਸ਼ੁਰੂ ਹੋ ਚੁੱਕੀ ਆ। ਇਹ ਇਲਾਕਾ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸਤੀਸ਼ ਕੁਮਾਰ ਬਿੱਟੂ ਦੀ ਦੁਕਾਨ ਦੇ ਸਾਹਮਣੇ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਬਿਲਕੁਲ ਨਜ਼ਦੀਕ ਕੂੜੇ ਦੇ ਵੱਡੇ ਢੇਰ ਲੱਗੇ ਹੋਏ ਹਨ। ਇਸ ਦੇ ਇਲਾਵਾ ਜੇਕਰ ਸ਼ਹਿਰ ਦੇ ਬਾਕੀ ਇਲਾਕਿਆਂ ਦੀ ਵੀ ਗੱਲ ਕਰੀਏ ਤਾਂ ਉੱਥੇ ਵੀ ਕੂੜੇ ਦੇ ਢੇਰ ਦਿਖਾਈ ਦੇ ਰਹੇ ਨੇ ਲਗਾਤਾਰ। ਜੇਕਰ ਸ਼ਹਿਰ ਧਾਰੀਵਾਲ ਦੀ ਗੱਲ ਕਰੀਏ ਤਾਂ ਨਹਿਰ ਦੇ ਨਜ਼ਦੀਕ, ਪੰਜਾਬ ਨੈਸ਼ਨਲ ਬੈਂਕ ਦੇ ਲਾਗੇ, ਬਿਜਲੀ ਘਰ ਦੇ ਲਾਗੇ ਔਰ ਬੱਸ ਸਟੈਂਡ ਦੇ ਕਰੀਬ ਵੀ ਜਿਹੜਾ ਵਾ ਵੱਖ-ਵੱਖ ਥਾਵਾਂ ਤੇ ਕੂੜੇ ਦੇ ਵੱਡੇ ਢੇਰ ਦਿਖਾਈ ਦਿੱਤੇ। ਇਸ ਸਬੰਧ ਵਿੱਚ ਜਦੋਂ ਅ, ਨਗਰ ਕੌਂਸਲ ਧਾਰੀਵਾਲ ਦੇ ਸਫਾਈ ਕਰਮਚਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਚੌਵੀ ਘੰਟੇ ਸ਼ਹਿਰ ਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਹਨ, ਲੇਕਿਨ ਸਮੱਸਿਆ ਇਹ ਆ ਕਿ ਕੂੜਾ ਸੁੱਟਣ ਦੇ ਲਈ ਉਹਨਾਂ ਨੂੰ ਕੋਈ ਥਾਂ ਹੀ ਨਹੀਂ ਦਿੱਤੀ ਜਾ ਰਹੀ। ਜੇਕਰ ਸ਼ਹਿਰ ਦੇ ਆਸ-ਪਾਸ ਕਿਸੇ ਪਿੰਡ ਜਾਂ ਕਿਸੇ ਦੂਰ ਦਰਾਜ ਜਗ੍ਹਾ ਤੇ ਉਹ ਸੁੱਟਣ ਜਾਂਦੇ ਹਨ ਤੇ ਲੋਕਾਂ ਦੇ ਭਾਰੀ ਵਿਰੋਧ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਉਹ ਤਾਂ ਸ਼ਹਿਰ ਵਾਸੀਆਂ ਦੀ ਹਰੇਕ ਮੁਸ਼ਕਲ ਦੇ ਲਈ ਚੌਵੀ ਘੰਟੇ ਹਾਜ਼ਰ ਹਨ ਔਰ ਹਮੇਸ਼ਾ ਤੋਂ ਹੀ ਤਨ ਮਨ ਦੇ ਨਾਲ ਸਫਾਈ ਕਰਦੇ ਨੇ, ਲੇਕਿਨ ਇਸ ਵਕਤ ਸ਼ਹਿਰ ਧਾਰੀਵਾਲ ਦੇ ਨਗਰ ਕੌਂਸਲ ਕੋਲ ਕੂੜਾ ਸੁੱਟਣ ਜੋਗੀ ਥਾਂ ਹੀ ਨਹੀਂ ਹੈ, ਉਹ ਕੂੜਾ ਕਿੱਥੇ ਸੁੱਟਣ? ਇਸ ਸਬੰਧ ਵਿੱਚ ਜਦੋਂ ਨਗਰ ਕੌਂਸਲ ਧਾਰੀਵਾਲ ਦੇ ਈਓ ਭੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਗੱਲਬਾਤ ਦੌਰਾਨ ਇਹ ਕਿਹਾ ਕਿ ਉਹਨਾਂ ਦੀ ਇੱਕ ਅ, ਜੰਗਲਾਤ ਵਿਭਾਗ ਦੇ ਨਾਲ ਗੱਲਬਾਤ ਚੱਲ ਰਹੀ ਆ ਔਰ ਜਲਦੀ ਕੂੜਾ ਸੁੱਟਣ ਜੋਗੀ ਥਾਂ ਮਿਲ ਜਾਏਗੀ ਔਰ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਉੱਥੇ ਹੀ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਨੇ, ਅ, ਸਫਾਈ ਕਰਮਚਾਰੀ ਨੇ, ਇਕੱਠੇ ਹੋ ਕੇ ਉਹਨਾਂ ਨੇ ਮੰਗ ਕੀਤੀ ਕਿ ਜਲਦੀ ਹੀ ਉਹਨਾਂ ਨੂੰ ਕੂੜਾ ਸੁੱਟਣ ਜੋਗੀ ਜਗ੍ਹਾ ਜਿਹੜੀ ਆ ਉਹ ਦਿੱਤੀ ਜਾਵੇ। ਆਮ ਲੋਕ ਵੀ ਬੇਹੱਦ ਪਰੇਸ਼ਾਨ ਹਨ।
ਮੇਰਾ ਨਾਮ ਰਜਨੀਸ਼ ਕੁਮਾਰ ਆ। ਲੱਡੂਆਂ ਵਾਲੇ ਚੌਂਕ 'ਚ ਮੇਰੀ ਦੁਕਾਨ ਆ। ਇਹਦੇ ਬਿਲਕੁਲ ਮੇਰੇ ਲਾਗੇ ਇਹ ਖੱਬੇ ਹੱਥ ਵਾਲੇ ਪਾਸੇ ਇੱਕ ਸੂਆ ਲੱਗਦਾ, ਉੱਥੇ ਕੂੜੇ ਢੇਰ ਲੱਗੇ ਆ, ਬੜੀ ਬਦਬੂ ਆ ਰਹੀ ਆ। ਗਰਮੀ ਦਾ ਮੌਸਮ ਆ, ਬਿਮਾਰੀ ਫੈਲਣ ਦਾ ਡਰ ਆ। ਤੇ ਹੋਰ ਵੀ ਮੈਂ ਬਾਜ਼ਾਰ 'ਚ ਦੇਖਣਾ ਕਾਫੀ ਢੇਰ ਲੱਗੇ, ਬਿਜਲੀ ਘਰ ਲਾਗੇ ਢੇਰ ਲੱਗਾ, ਇੱਧਰ ਢੇਰ ਲੱਗੇ। ਮੈਂ ਧਾਰੀਵਾਲ ਮਿਊਨਿਸਪਲ ਕਮੇਟੀ ਦੇ ਅੱਗੋਂ ਮੰਗ ਕਰਨਾ ਵਾਂ ਕਿ ਇੱਕ ਸ਼ਹਿ- ਇੱਕ ਸ਼ਹਿਰੀ ਹੋਣ ਦੇ ਨਾਤੇ ਮੰਗ ਕਰਨਾ ਕਿ ਜਲਦੀ ਤੋਂ ਜਲਦੀ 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 ਸਫਾਈ ਸੇਵਕਾਂ ਦੀ ਮੰਗਾਂ ਵੱਲ ਧਿਆਨ ਕੀਤਾ ਜਾਵੇ, ਇਹਨੂੰ ਮੰਨ ਕੇ ਤੇ ਸ਼ਹਿਰ ਵਾਸੀਆਂ ਨੂੰ ਕੂੜੇ ਤੋਂ ਨਿਜਾਤ ਦਵਾਈ ਜਾਏ। ਤੇ ਜਿਹੜਾ ਕੂੜਾ ਰੂਪੀ ਕੋਹੜ ਜਿਹੜਾ ਬਿਮਾਰੀਆਂ ਨੂੰ ਨਿਯੋਤਾ ਦੇ ਰਿਹਾ ਵਾ ਧਾਰੀਵਾਲ ਦੇ ਵਿੱਚ, ਇਹਨੂੰ ਜਲਦੀ ਜਲਦੀ ਖਤਮ ਕੀਤਾ ਜਾਏ। ਇਹਨਾਂ ਲਫ਼ਜ਼ਾਂ ਨਾਲ ਮੈਂ ਧਾਰੀਵਾਲ ਕਮੇਟੀ ਕੋਲੋਂ ਤੇ ਡੀਸੀ ਗੁਰਦਾਸਪੁਰ ਮੰਗ ਕਰਨਾ ਕਿ ਜਲਦੀ ਜਲਦੀ ਕੂੜੇ ਦਾ ਪ੍ਰਬੰਧ ਕੀਤਾ ਜਾਵੇ।
ਨਾਮ ਬ੍ਰਿਜ ਭੂਸ਼ਣ ਮਲਹੋਤਰਾ ਹੈ ਜੀ। ਇਲਾਕੇ ਦੇ ਲੋਕ ਮੇਰੇ ਨਾਂ ਤੋਂ, ਗੁੱਲੂ ਪ- ਮਲਹੋਤਰੇ ਨਾਂ ਤੋਂ ਜਾਣਦੇ ਨੇ। ਜਿਸ ਤਰ੍ਹਾਂ ਕਿ ਬਹੁਤ ਦਿਨਾਂ ਤੋਂ ਸ਼ਹਿਰ ਧਾਰੀਵਾਲ ਵਿੱਚ ਸਮੱਸਿਆ ਖੜੀ ਹੋਈ ਦੀ ਹੈ ਕੂੜੇ ਦੇ ਢੇਰਾਂ ਦੀ।
ਥਾਂ ਥਾਂ ਤੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਦੇ ਨੇ ਔਰ ਪ੍ਰਸ਼ਾਸਨ ਨੂੰ ਬਾਰ-ਬਾਰ ਇਹਨਾਂ ਚੇਤਾਇਆ ਵੀ ਗਿਆ ਵਾ ਕਿ ਵੀ ਕੂੜਾ ਇੱਥੋਂ ਚੁਕਾਇਆ ਜਾਵੇ, ਲੋਕਾਂ ਦੇ ਲਈ ਬੜੀ ਸਮੱਸਿਆ ਖੜੀ ਹੋ ਰਹੀ ਆ। ਲੇਕਿਨ ਨਾ ਜਾਣੇ ਕਿਉਂ ਇਹ ਕੂੜੇ ਨੂੰ ਖਤਮ ਨਹੀਂ ਕੀਤਾ ਜਾ ਰਿਹਾ, ਚੁਕਾਇਆ ਨਹੀਂ ਜਾ ਰਿਹਾ। ਜਦੋਂ ਵੀ ਕਿਸੇ ਨਾਲ ਗੱਲ ਕਰੀਏ ਤਾਂ ਬਈ ਅੱਜ ਚੁਕਾ ਦਿੰਦੇ ਆ, ਕੱਲ੍ਹ ਚੁਕਾ ਦਿੰਦੇ ਆ, ਸਾਡੇ ਕੋਲ ਜਗ੍ਹਾ ਘੱਟ ਆ, ਸਾਡੇ ਕੋਲ ਜਗ੍ਹਾ ਦਾ ਇੰਤਜ਼ਾਮ ਨਹੀਂ ਹੋ ਰਿਹਾ। ਲੇਕਿਨ ਇਹ ਸਭ ਗੱਲਾਂ ਪ੍ਰਸ਼ਾਸਨ ਨੂੰ ਦੇਖਣੀਆਂ ਚਾਹੀਦੀਆਂ ਕਿ ਵੀ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਸ਼ਹਿਰ ਵਿੱਚ ਕਿਤੇ ਫੇਰਾ ਤੋਰਾ ਲਗਾਓ, ਮੈਂ ਸ਼ਹਿਰ ਵਿੱਚ ਫੇਰਾ ਤੋਰਾ ਲਗਾ ਕੇ ਆਇਆ ਵਾਂ, ਥਾਂ ਥਾਂ ਤੇ ਕੂੜੇ ਢੇਰ ਲੱਗੇ ਦੇ ਨੇ ਔਰ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਘਰਾਂ ਅੱਗੇ ਗਰਮੀ ਦੇ ਦਿਨ ਨੇ ਤੇ ਬਦਬੂ ਦਾ ਜ਼ੋਰ ਬਹੁਤ ਜ਼ਿਆਦਾ ਫੈਲ ਰਿਹਾ ਵਾ ਤੇ ਬਿਮਾਰੀ ਹੋਣ ਦਾ ਵੀ ਖਦਸ਼ਾ ਜਿਹੜਾ ਵਾ ਉਹਨਾਂ ਵੱਧ ਜਾਏਗਾ। ਮੇਰੀ ਜ਼ਿਲ੍ਹੇ ਗੁਰਦਾਸਪੁਰ ਦੇ ਪ੍ਰਸ਼ਾਸਨ ਨੂੰ, ਧਾਰੀਵਾਲ ਸ਼ਹਿਰ ਦੇ ਪ੍ਰਧਾਨ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਈਓ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ, ਹੋਰ ਵੀ ਜਿਹੜੇ ਮੈਂਬਰ ਕਮੇਟੀ ਦੇ ਹੈਗੇ ਨੇ ਇੱਥੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਵੀ ਇਹ ਕੋਈ ਨਾ ਕੋਈ ਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ, ਨਹੀਂ ਤੇ ਬਹੁਤ ਜਲਦੀ ਬਿਮਾਰੀ ਫੈਲ ਸਕਦੀ ਆ। ਇਹ ਨਾ ਹੋਵੇ ਕਿ ਧਾਰੀਵਾਲ ਲੋਕ ਖੜੇ ਹੋ ਜਾਣ ਤੇ ਕੋਈ ਨਾ ਕੋਈ ਅੰਦੋਲਨ ਦਾ ਰੂਪ ਮਿਲ ਜਾਵੇ। ਧੰਨਵਾਦ।
ਜਿਹੜੇ ਕੂੜੇ ਦੇ ਢੇਰ ਆ, ਦੇਖੋ ਜੀ, ਸਾਲ ਭਰ ਹੋ ਗਿਆ ਸਾਨੂੰ ਕਮੇਟੀ ਦੇ ਤਰਲੇ ਕੱਢਦੇ। ਜਗ੍ਹਾ ਦੀ ਪ੍ਰੋਬਲਮ ਆ। ਛਿਹੱਤਰ ਲੱਖ ਰੁਪਇਆ ਕਮੇਟੀ ਕੋ ਆਇਆ, ਲੇਕਿਨ ਉਹ ਛਿਹੱਤਰ ਲੱਖ ਦਾ ਇਹਨਾਂ ਨੇ ਠੇਕਾ ਦਿੱਤਾ ਨਹੀਂ ਦਿੱਤਾ, ਇਹ ਸਾਨੂੰ ਨਹੀਂ ਪਤਾ। ਲੇਕਿਨ ਸਾਨੂੰ ਸੁਣਨ ਲਈ ਇਹੋ ਬਾਰ-ਬਾਰ ਇਹਨਾਂ ਤੋਂ ਮਿਲਦਾ ਵਾ ਕਿ ਉਹ ਜਿਹੜਾ ਛਿਹੱਤਰ ਲੱਖ ਦਾ ਠੇਕਾ ਹੋਇਆ ਸੀ, ਉਹ ਠੇਕੇਦਾਰ ਨੱਠ ਗਿਆ। ਕਮੇਟੀ ਐਡੀ ਮਾੜੀ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਸਾਡੇ ਮੁਲਾਜ਼ਮਾਂ ਦੇ ਤਿੰਨ ਤਿੰਨ ਚਾਰ ਚਾਰ ਸਾਲ ਲੱਗੇ ਆ ਠੇਕੇਦਾਰੀ ਸਿਸਟਮ 'ਚ, ਇਹਨਾਂ ਦੇ ਪੈਸੇ ਲੈ ਕੇ ਠੇਕੇਦਾਰ ਨੱਠ ਜਾਂਦਾ ਵਾ। ਛਿਹੱਤਰ ਲੱਖ ਡੰਪ ਦਾ ਠੇਕਾ ਹੋਇਆ, ਉਹ ਵੀ ਠੇਕੇਦਾਰ ਲੈ ਕੇ ਨੱਠ ਗਿਆ ਵਾ। ਇਹ ਕਿਹੜੀ ਖੇਡ ਚੱਲੀ ਜਾਂਦੀ ਹੈ? ਠੇਕੇਦਾਰ ਇਹਨਾਂ ਕੋਲ ਫੜਿਆ ਨਹੀਂ ਜਾ ਰਿਹਾ। ਠੇਕੇ ਉਹਦੇ 'ਚ ਮਸਲਾ ਇਹ ਆ, ਸਾਨੂੰ ਜਿਹੜੀ ਜਗ੍ਹਾ ਇਹ ਦਿੰਦੇ ਆ, ਉਹ ਇੱਕ ਸਰਕਾਰੀ ਜਗ੍ਹਾ, ਨਹਿਰ ਮਹਿਕਮੇ ਦੀ ਜਗ੍ਹਾ ਵਾ। ਜਦੋਂ ਸਾਡੇ ਕਰਮਚਾਰੀ ਉੱਥੇ ਜਾਂਦੇ ਆ ਕੂੜਾ ਲਾਣ, ਔਰ ਜਿਹੜੇ ਲਾਗੋਂ ਪਿੰਡ ਆ, ਪਿੰਡ ਵਾਲੇ ਸਾਨੂੰ ਉਹ ਕੂ- ਲੰਘਣ ਨਹੀਂ ਦਿੰਦੇ। ਪਹਿਲੇ ਨੰਬਰ ਤੇ ਸਾਡੇ ਨਾਲ ਕਈ ਵਾਰੀ ਗਾਲੀ ਗਲੋਚ ਹੋਈ, ਹੱਥੋਂ ਪਾਈ ਹੁਣ ਤੱਕ ਮਸਲਾ ਹੋਇਆ ਦਾ ਵਾ। ਅਧਿਕਾਰੀਆਂ ਨੂੰ ਆ ਕੇ ਦੱਸੀਦਾ, ਲੇਕਿਨ ਕੋਈ ਕਾਰਵਾਈ ਨਹੀਂ ਹੁੰਦੀ। ਸਾਡੇ ਜਿਹੜੇ ਆ ਗੱਡੀਆਂ ਹੁਣ ਲੱਗੀ ਦੀਆਂ ਵਾ ਸ਼ਹਿਰ 'ਚ, ਜਿਹੜੇ ਕੂੜੇ ਦੇ ਢੇਰ ਲੱਗੇ ਦੇ ਆ, ਇਹ ਉਦੋਂ ਹੀ ਚੁੱਕੇ ਜਾਣਗੇ ਜਦੋਂ ਸਾਡੇ ਡੰਪ ਦੀ ਸਮੱਸਿਆ ਸ- ਅਹ ਹੋਏਗੀ ਹੱਲ। ਸਾਨੂੰ ਇਹ ਕੋਈ ਪੰਜ ਕਿਲੋਮੀਟਰ ਇਹ ਲੈ ਦੇਣ ਜਗ੍ਹਾ ਜਾਂ ਕਿਤੇ ਹੋਰ ਕਿਤੇ ਲੈ ਦੇਣ, ਇਹਦੇ ਨਾਲ ਸਾਡਾ ਜਿਹੜਾ ਹੱਲ ਨਹੀਂ ਹੋਣਾ, ਕਿਉਂਕਿ ਉਹ ਚੰਦ ਦਿਨਾਂ ਦੀ ਜਗ੍ਹਾ ਹੋਣੀ ਹੈ। ਜਿੱਦਣ ਉਹ ਭਰ ਗਈ, ਸਾਨੂੰ ਫੇਰ ਆ ਕੇ ਮਜਬੂਰਨ ਬੈਠਣਾ ਪੈਣਾ ਵਾ। ਸਮੱਸਿਆ ਸਾਡੇ ਲਈ ਇਹ ਖੜੀ ਆ।
ਇਸ ਸੰਬੰਧ ਵਿੱਚ ਤੁਸੀਂ ਜਿਹੜੇ ਕੋਈ ਉੱਚ ਅਧਿਕਾਰੀ ਆ ਜਾਂ ਸਾ- ਤੁਹਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਜਾਂ ਈਓ ਸਾਹਿਬ ਨੇ, ਇਹਨਾਂ ਦੇ ਧਿਆਨ ਵਿੱਚ ਇਹ ਮਸਲਾ ਲਿਆਂਦਾ ਤੁਸੀਂ?
ਮਸਲਾ ਪ੍ਰਧਾਨ ਜੀ ਨੇ ਸ਼ੁੱਕਰਵਾਰ ਇਹਨਾਂ ਨੂੰ ਡਿਮਾਂਡ ਨੋਟਿਸ ਦੇ ਦਿੱਤਾ ਵਾ। ਦੋ ਦਿਨ ਪਹਿਲਾਂ ਵੀ ਹੜਤਾਲ ਹੋਈ ਆ, ਲੇਕਿਨ ਇੱਕ ਉਹ ਹੁੰਦਾ ਜਿਹੜਾ ਲੋਲੀਪੋਪ, ਉਹ ਦੇ ਕੇ ਹੜਤਾਲ ਨੂੰ ਚੁਕਵਾ ਦਿੰਦਾ ਅ, ਦਿੱਤਾ ਜਾਂਦਾ ਰਿਹਾ ਹਰ ਵਾਰ।
ਕੀ ਹੁਣ ਇਹ ਤੁਹਾਡੀ ਹੜਤਾਲ ਜਿਹੜੀ ਹੈ ਨਿਰੰਤਰ ਜਾਰੀ ਰਹੂਗੀ ਫਿਰ?
ਇਹ ਸਾਡੀ ਹੜਤਾਲ ਜਾਰੀ ਰਹੂਗੀ ਔਰ ਪਲੱਸ ਆਪਾਂ ਜਿਹੜਾ ਛਿਹੱਤਰ ਲੱਖ ਦਾ ਠੇਕਾ ਵਾ, ਸਾਨੂੰ ਥੋੜਾ ਜਿਹਾ ਵੇਰਵਾ ਦੱਸ ਦੇਣ ਕਿ ਉਹ ਠੇਕੇਦਾਰ ਤੁਹਾਡੇ ਕੋਲ ਕਿਉਂ ਨਹੀਂ ਫੜਿਆ ਜਾ ਰਿਹਾ, ਉਹ ਛਿਹੱਤਰ ਲੱਖ ਰੁਪਇਆ ਤੁਸੀਂ ਕਿੱਥੇ ਖਰਚ ਛੜਿਆ ਵਾ। ਬਾਰ-ਬਾਰ ਸਾਨੂੰ ਸਾਡੇ ਜਿਹੜੇ ਇੰਸਪੈਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਬੜੀ ਵਾਰੀ ਇਹ ਗੱਲ ਕਹੀ ਆ ਕਿ ਡੰਪ ਦਾ ਕੰਮ ਚੱਲ ਰਿਹਾ ਵਾ, ਡੰਪ ਦਾ ਕੰਮ ਚੱਲ ਰਿਹਾ, ਜਦ ਕਿ ਕੋਈ ਕੰਮ ਨਹੀਂ ਚੱਲ ਰਿਹਾ। ਕੀ ਮੁਸ਼ਕਲ 'ਚ ਆ। ਕੂੜਾ ਅਸੀਂ ਘਰਾਂ ਘਰਾਂ ਚੋਂ ਤਾਂ ਹੀ ਕਲੈਕਟ ਕਰ ਸਕਦੇ ਆ ਕਿ ਅੱਗੇ ਸਾਡੇ ਕੋਲ ਜਗ੍ਹਾ ਵੀ ਹੋਏਗੀ। ਹੁਣ ਇਹਨਾਂ ਦਾ ਕੂੜਾ, ਮੰਨ ਲਓ ਸ਼ਹਿਰ ਦਾ, ਸਾਡੇ ਵਾਸੀਆਂ ਦਾ ਜਿਹੜਾ ਕੂੜਾ ਵਾ, ਅਸੀਂ ਕਿੱਥੇ ਸੁੱਟਾਂਗੇ ਲਿਆ ਕੇ, ਜਦੋਂ ਸਾਡੇ ਕੋਲ ਅੱਗੇ ਜਗ੍ਹਾ ਹੀ ਨਹੀਂ ਕੋਈ ਹੋਏਗੀ।